ਮੰਮੀ, ਮੇਰੀਆਂ ਦੋ ਧੀਆਂ ਨੇ, ਤੁਸੀਂ ਚੀਜ਼ ਐਵੇਂ ਸੱਟ ਰਹੇ ਹੋ ਜਿਵੇਂ ਜਾਨਵਰਾਂ ਨੂੰ ਪਾ ਰਹੇ ਹੋ।
ਹੁਣ ਇਹਨੂੰ ਥੱਪਣ ਦੇ ਡਰਾਮੇ ਨਾ ਕਰ, ਮੈਨੂੰ ਜਲਦੀ ਰੋਟੀ ਲਿਆ ਦੇ, ਭੁੱਖ ਲੱਗੀ ਹੈ।
ਹਰਦੀਪ ਦੀਦੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਆ ਭਾਜੀ ਪੂਰੇ ਮੁਹੱਲੇ 'ਚ ਬਾਹਰ ਖੜ ਕੇ ਆਵਾਜ਼ਾਂ ਮਾਰਦੇ ਪਏ ਇਹਨਾਂ ਨੂੰ ਵੀ ਗੱਡੀ ਧੋ, ਗੱਡੀ ਧੋ, ਇਹ ਚੀਜ਼ਾਂ ਚੰਗੀਆਂ ਨੇ ਭਲਾ?
ਜੇ ਆਪਾਂ ਅਲੱਗ-ਅਲੱਗ ਸਕੂਲ 'ਚ ਪੜ੍ਹਦੇ ਹਾਂ, ਘਰ 'ਚ ਤਾਂ ਇਕੱਠੇ ਰਹਿੰਦੇ ਹਾਂ, ਟਿਊਸ਼ਨ ਤਾਂ ਇਕੱਠੇ ਪੜ੍ਹਦੇ ਹਾਂ, ਤੇ ਉਹ ਮੇਰਾ ਭਰਾ ਨਹੀਂ ਹੋਇਆ?
ਹਾਂ ਹਾਂ, ਏਕਮ ਕਾ ਲਾਡਲਾ ਆਪੇ ਹੋਊਗਾ, ਕੱਲਾ ਕੱਲਾ ਤੇ ਪੁੱਤ ਆ ਇਸ ਘਰ ਦਾ। ਉਹ ਚੜੇਲਾਂ ਦੇਖ ਲਓ, ਮੰਮੀ ਲਾਗੇ ਨਹੀਂ ਲੱਗਣ ਦਿੰਦੀ ਉਹਨਾਂ ਨੂੰ।
ਕਿਰਨ, ਤੈਨੂੰ ਤੇਰੇ ਪੇਕਿਆਂ ਨੇ ਉਸ ਟਾਈਮ ਸਮਝਾਇਆ ਸੀ, ਪਰ ਤੂੰ ਉਹਨਾਂ ਦੀ ਇੱਕ ਨਾ ਮੰਨੀ। ਹੁਣ ਤੇਰੀ ਕਰਮਾਂ ਦੀ ਸਜ਼ਾ ਤੈਨੂੰ ਤਾਂ ਮਿਲਣੀ ਮਿਲਣੀ ਹੈ, ਨਾਲ ਹੀ ਤੇਰੀਆਂ ਧੀਆਂ ਨੂੰ ਵੀ ਮਿਲਣੀ ਹੈ।
ਆ ਰਸੋਈ 'ਚ ਇੰਨੇ ਭਾਂਡੇ ਦਾ ਖਲਾਰਾ ਪਿਆ, ਝਾੜੂ ਮਾਰਨ ਵਾਲਾ ਪਿਆ। ਲਵਪ੍ਰੀਤ!
ਹਾਂਜੀ ਮੰਮੀ, ਕੀ ਹੋ ਗਿਆ?
ਅੱਜ ਸਫਾਈ ਦੀ ਵਾਰੀ ਕਿਹਦੀ ਆ, ਤੇਰੀ ਕਿ ਉਹ ਮਹਾਰਾਣੀ ਦੀ?
ਵਾਰੀ ਤਾਂ ਮੰਮੀ ਜੀ ਅੱਜ ਮੇਰੀ ਆ, ਪਰ ਮੇਰਾ ਨਾ ਅੱਜ ਸਿਰ ਦੁਖੀ ਜਾਂਦਾ। ਝਾੜੂ ਪੋਚਾ ਮੈਂ ਕਰ ਦਿੰਨੀ ਆ ਤੇ ਭਾਂਡੇ ਉਹਨਾਂ ਨੂੰ ਕਹਿ ਦਿਓ ਕਿ ਉਹੀ ਧੋ ਦੇਣਗੇ।
ਨਾ ਕਿਉਂ ਤੂੰ ਮੈਨੂੰ ਸਵੇਰੇ ਸਵੇਰੇ ਉਹਦੇ ਮੱਥੇ ਲਾਉਣ ਨੂੰ ਫਿਰਦੀ ਆ? ਤੈਨੂੰ ਚੰਗਾ ਭਲਾ ਪਤਾ ਕਿ ਮੈਨੂੰ ਉਹਦੇ ਮੱਥੇ ਲੱਗਣਾ ਪਸੰਦ ਨਹੀਂ ਆ। ਉਹ ਚੱਲ ਅੰਦਰਲੀ ਸਫਾਈ ਨਾ ਤੂੰ ਰੋਕ ਕੇ ਕਰ ਲਈ, ਕਿਹੜਾ ਕਿਸੇ ਨੇ ਆਣਾ ਜਾਣਾ। ਤੂੰ ਨਾ ਪਹਿਲੇ ਵਿਹੜੇ ਦੀ ਸਫਾਈ ਕਰ ਲਾ।
ਵੈਸੇ ਤਾਂ ਮੰਮੀ ਅੰਦਰੋਂ ਸਫਾਈ ਕਰਕੇ ਬਾਹਰ ਜਾਣਾ ਬਣਦਾ ਵਾ, ਤੁਸੀਂ ਕਹਿੰਦੇ ਹੋ ਬਾਹਰੋਂ ਕਰ ਲਾ। ਮੈਂ ਅੰਦਰੋਂ ਹੀ ਸ਼ੁਰੂ ਕਰ ਲੈਂਦੀ ਆ, ਫਿਰ ਬਾਹਰ ਦੀ ਵੀ ਨਾਲ ਹੀ ਹੋ ਜੂਗੀ।
ਚੱਲ ਫਿਰ ਆ, ਉਹਨੂੰ ਕਹਿ ਦਿੰਨੀ ਆ ਕਿ ਥੋੜਾ ਕੰਮ ਉਹ ਕਰ ਲਵੇ, ਥੋੜਾ ਕੰਮ ਤੂੰ ਕਰ ਲੈ, ਵੀ ਉਹਦਾ ਨਾ ਸਿਰ ਦਰਦ ਹੁੰਦਾ ਪਿਆ। ਨਾ ਜੇ ਮਾਵਾਂ ਧੀਆਂ ਦਾ ਲਾਡ ਪਿਆਰ ਖਤਮ ਹੋ ਗਿਆ ਹੋਵੇ ਤੇ ਥੋੜਾ ਜਿਹਾ ਨਾ ਘਰ ਦਾ ਕੰਮ ਵੀ ਕਰ ਸਕਦੇ ਆ ਆਪਾਂ।
ਮੰਮੀ ਜੀ, ਮੈਂ ਤਾਂ ਆਪਣੇ ਕਮਰੇ ਦੀ ਸਫਾਈ ਕਰ ਲਈ ਹੈ, ਅੱਜ ਤਾਂ ਲਵਪ੍ਰੀਤ ਦੀ ਬਣਦੀ ਹੈ, ਉਹਨੂੰ ਕਹੋ ਤੁਸੀਂ।
ਮੰਮੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਇਹਨੂੰ ਕਹਿਣ ਦਾ ਫਾਇਦਾ ਕੋਈ ਨਹੀਂ ਹੈਗਾ। ਆ ਜਾਓ, ਮੈਂ ਆਪੇ ਹੀ ਕਰ ਲੈਂਦੀ ਆ।
ਕਿਉਂ, ਮੈਨੂੰ ਕਹਿਣ ਦਾ ਕਿਉਂ ਨਹੀਂ ਫਾਇਦਾ ਹੈਗਾ? ਮੇਰੀ ਵਾਰੀ ਹੁੰਦੀ, ਮੈਂ ਸਾਰਾ ਕੰਮ ਕਰਦੀ ਤਾਂ ਹੈਗੀ ਆ।
ਮੰਮੀ, ਆਵਾਜ਼ ਵੇਖੋ ਕਿੰਨੀ ਉੱਚੀ ਕਰਦੀ ਆ। ਤੂੰ ਬੰਦ ਕਮਰੇ 'ਚ ਕਿਉਂ ਲੜਦੀ ਏ? ਆ ਜਾ ਖੁੱਲੇ ਮੈਦਾਨ 'ਚ, ਉੱਥੇ ਲੜ ਲੈਂਦੇ ਆ।
ਕੀ ਗੱਲ, ਗਲੀ ਵਾਲੇ ਨੂੰ ਜ਼ਿਆਦਾ ਤਮਾਸ਼ਾ ਦਿਖਾਣਾ? ਤੁਸੀਂ ਆਪਣਾ ਤਮਾਸ਼ਾ ਦਿਖਾਓ, ਮੈਂ ਤਾਂ ਨਹੀਂ ਬਣਾਉਂਦੀ ਆਪਣਾ ਤਮਾਸ਼ਾ।
ਫਿਰ ਕੀ ਹੋ ਗਿਆ, ਕਿਸੇ ਟਾਈਮ ਬੰਦੇ ਦੀ ਨਹੀਂ ਤਬੀਅਤ ਠੀਕ ਹੁੰਦੀ। ਜਠਾਣੀ ਆ ਮੇਰੀ, ਜੇ ਮਾੜਾ ਮੋਟਾ ਨਾਲ ਹੱਥ ਵਟਾ ਦੇਂਗੀ ਕੀ ਹੋ ਜਾਊਗਾ?
ਕੋਈ ਗੱਲ ਨਹੀਂ, ਘੰਟੇ ਤੱਕ ਰਹਿਮਤ ਨੇ ਸੌਣਾ, ਮੈਂ ਉਦੋਂ ਕੰਮ ਕਰਵਾ ਦਾਂਗੀ। ਉੱਚੀ ਰੌਲਾ ਪਾਉਣ ਨਾਲ ਕੀ ਹੋ ਜਾਣਾ?
ਤੇ ਸਾਰਾ ਦਿਨ ਤਾਂ ਇਹਨੂੰ ਚੱਕ ਕੇ ਤੂੰ ਲੱਲੜੀਆਂ ਕਰਦੀ ਫਿਰਦੀ ਆ। ਇਹਨੂੰ ਬੈੱਡ ਤੇ ਪਾਉਣ ਦੀ ਆਦਤ ਪਾਓ, ਤੁਰਨ ਫਿਰਨ ਦੀ ਆਦਤ ਪਾਓ। ਆ ਗੋਦੇ ਚੱਕ ਕੇ ਸਾਜੜੀ ਉਹਨੂੰ ਫਿਰਦੀ ਰਹਿੰਦੀ ਆ ਤੂੰ।
ਮਾਤਾ, ਇਹਨੇ ਅਨੋਖਾ ਹੀ ਬੱਚਾ ਜੰਮਿਆ ਵਾ, ਸਾਨੂੰ ਡਰਾਮੇ ਕਰ ਕਰਕੇ ਦਿਖਾਉਂਦੀ ਆ, ਜਿਹੜਾ ਗੋਦੀ ਚੋਂ ਹੀ ਨਹੀਂ ਲਾਹੁਣਾ।
ਥੋੜਾ ਜਿਹਾ ਨਾ ਤਮੀਜ਼ ਨਾਲ ਬੋਲ। ਤੇਰਾ ਜਵਾਕ ਕਿੰਨੇ ਸਾਂਭਿਆ ਮੰਮੀ ਨੇ, ਮੇਰੀਆਂ ਕੁੜੀਆਂ ਨੂੰ ਤਾਂ ਲਾਗੇ ਵੀ ਨਹੀਂ ਲੱਗਣ ਦਿੰਦੇ।
ਲਾ ਇਹਨੂੰ ਥੱਲੇ, ਦੇਖੀ ਤੁਰਦੀ, ਜੇ ਦੁਬਾਰਾ ਗੋਦੀ ਦੀ ਜਿੱਦ ਕੀਤੀ ਤਾਂ ਕਹੀਂ।
ਹਾਂ, ਲਾ ਇਹਨੂੰ, ਮੈਂ ਵੀ ਦੇਖਦੀ ਆ ਇਹਨੂੰ ਕਿੰਨੀ ਕੁ ਗੋਦੀ ਦੀ ਆਦਤ।
ਹਾਂ, ਹੁਣ ਬੋਲ, ਦੇਖ ਤੁਰਦੀ ਕਿ ਨਹੀਂ ਤੁਰਦੀ?
ਲਵਪ੍ਰੀਤ, ਥੋੜਾ ਜਿਹਾ ਨਾ ਘੱਟ ਤੂੰ ਬੋਲ। ਬੱਚਾ ਹੈ, ਮੂੜੀ ਹੈ, ਕਦੇ ਉਹਨੇ ਤੁਰਨਾ ਹੈ ਤੇ ਉਹਨੇ ਕਦੇ ਗੋਦੀ 'ਚ ਆਉਣਾ ਹੈ।
ਠੀਕ ਆ ਭੈਣੇ, ਠੀਕ ਆ, ਤੂੰ ਜਿੱਤ ਗਈ, ਅਸੀਂ ਹਾਰ ਗਏ। ਚੱਕ ਆਪਣੀ ਲਾਡਲੀ ਧੀ ਤੇ ਚੱਲ ਅੰਦਰ ਜਾ।
ਦੀਪੀ, ਜੇ ਕੁਝ ਖਾਣ ਨੂੰ ਬਣਿਆ ਤਾਂ ਦੇ ਦੇ, ਨਹੀਂ ਤਾਂ ਮੈਂ ਬਾਹਰੋਂ ਖਾ ਲੂੰਗਾ।
ਦੋ ਮਿੰਟ ਸਬਰ ਕਰੋ, ਆਲੂ ਉਬਲਣੇ ਧਰੇ ਹੋਏ ਆ, ਛਿੱਲਣ ਨੂੰ ਟਾਈਮ ਲੱਗਣਾ ਤੇ ਨਾਲੇ ਮੈਂ ਪਰੌਂਠਾ ਬਣਾਉਣ ਲੱਗੀ ਆ, ਤੁਹਾਨੂੰ ਪਤਾ ਹੀ ਆ ਉਹਨੂੰ ਵੀ ਦਸ ਮਿੰਟ ਲੱਗ ਹੀ ਜਾਣੇ ਆ।
ਐਤਵਾਰ ਹੁੰਦਾ ਨਹੀਂ, ਤੂੰ ਪਰੌਂਠੇ ਧਰ ਲੈਨੀ ਆ। ਗਿਆਰਾਂ ਵਜਣ ਤੇ ਆ ਗਏ, ਦੱਸ ਕਦੋਂ ਇਹਨਾਂ ਮੈਂ ਨਿਕਲੂੰਗਾ?
ਸੋਮਵਾਰ ਤੋਂ ਲੈ ਕੇ ਨਾ ਸ਼ਨੀਵਾਰ ਤੱਕ ਕੰਮ ਹੀ ਕਰਦੇ ਹੋ, ਜੇ ਬੰਦਾ ਐਤਵਾਰ ਨੂੰ ਰੈਸਟ ਕਰ ਲੇ ਤਾਂ ਕੀ ਹੁੰਦਾਗਾ?
ਬੰਦੇ ਕੋਲੇ ਇੱਕ ਕੰਮ ਹੋਵੇ ਤਾਂ ਟਾਈਮ ਹੋਵੇ, ਪ੍ਰਾਪਰਟੀ ਦਾ ਅਲੱਗ, ਫੈਕਟਰੀ ਦਾ ਅਲੱਗ, ਤਾਂ ਕਰਕੇ ਮੈਨੂੰ ਟਾਈਮ ਨਹੀਂ ਲੱਗਦਾ ਪਿਆ।
ਦੋ ਦੋ ਕੰਮ ਛੇੜ ਕੇ ਤੁਸੀਂ ਆਪ ਤਾਂ ਬਿਜੀ ਰਹਿੰਦੇ ਹੋ। ਉਹ ਦੇਖੋ ਬਾਊ ਜੀ ਉੱਪਰ ਜਾ ਕੇ ਆਰਾਮ ਨਾਲ ਨਾ ਰਜਾਈ 'ਚ ਬਹਿ ਕੇ ਟੀਵੀ ਦੇਖਦਾ ਪਿਆ।
ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਉਹ ਵੀ ਮੇਰਾ ਬਹੁਤ ਸਾਥ ਦਿੰਦਾ। ਜੇ ਇੱਕ ਦਿਨ ਉਹ ਰੈਸਟ ਕਰ ਲੂ, ਤੇਰਾ ਕੀ ਢਿੱਡ ਦੁਖਦਾ?
ਤੁਹਾਨੂੰ ਨਾ ਪੈਸੇ ਕਮਾਉਣ ਦਾ ਤਰੀਕਾ ਪਤਾ ਤੇ ਉਹਨੂੰ ਬਾਊ ਜੀ ਨੂੰ ਪੈਸੇ ਉਡਾਉਣ ਦਾ ਤਰੀਕਾ ਪਤਾ। ਤੁਸੀਂ ਐਵੇਂ ਭਰਾ ਭਰਾ ਕਹਿ ਕੇ ਨਾ ਸਿਰ ਚੜਾਇਆ ਪਿਆ।
ਤੇਰੀ ਤੇ ਰਾਧਿਕਾ ਦੀ ਨਹੀਂ ਬਣਦੀ ਆਪਸ 'ਚ, ਅਸੀਂ ਉਹ 'ਚ ਕੀ ਕਰੀਏ? ਹੁਣ ਅਸੀਂ ਭਰਾ ਭਰਾ ਵੀ ਵੱਖਰੇ ਹੋਈਏ? ਤੁਹਾਡੀਆਂ ਦੋਨਾਂ ਦੀਆਂ ਰਸੋਈਆਂ ਵੱਖਰੀਆਂ ਵੱਖਰੀਆਂ ਕਰਤੀਆਂ, ਇਸ ਤੋਂ ਉੱਤੇ ਨਹੀਂ ਅਸੀਂ ਕੁਝ ਕਰ ਸਕਦੇ।
ਦੇਖੋ ਜੀ, ਮੇਰੀ ਸੁਣੋ ਤੁਸੀਂ ਗੱਲ, ਜਦੋਂ ਤੱਕ ਤਾਂ ਟਾਈਮ ਪਾਸ ਹੋ ਰਿਹਾ ਤਾਂ ਮੈਂ ਕਰੀ ਜਾਂਦੀ ਆ, ਜਦੋਂ ਪਾਣੀ ਸਿਰ ਤੋਂ ਉੱਪਰ ਹੋ ਗਿਆ ਨਾ, ਜਾਂ ਤਾਂ ਫਿਰ ਆਪਾਂ ਅਲੱਗ ਹੋ ਜਾਂਗੇ ਜਾਂ ਉਹਨਾਂ ਨੂੰ ਅਲੱਗ ਕਰ ਦਾਂਗੇ।
ਲੈ ਜਵਾਕਾਂ ਵਾਲੀ ਗੱਲ ਕਰੀ ਜਾਂਦੀ ਆ। ਜਦ ਤੱਕ ਮੈਂ ਇਸ ਘਰ 'ਚ ਹੈਗਾ ਮੈਂ ਘਰ ਸਾਂਭੀ ਬੈਠਾ, ਉਹਨੂੰ ਜਵਾਕ ਨੂੰ ਕੀ ਪਤਾ?
ਲੈ ਤੁਹਾਡੇ ਸਾਹਮਣੇ ਨਾ ਭਾਜੀ ਭਾਜੀ ਕਰਕੇ ਜਵਾਕ ਬਣਿਆ ਰਹਿੰਦਾਗਾ, ਪਰ ਅੰਦਰੋਂ ਬੜਾ ਮੀਸਣਾਗਾ। ਉਹਨੂੰ ਸਾਰਾ ਪਤਾ ਤੇ ਤੁਹਾਡੇ ਕੋਲ ਕਿੱਥੋਂ ਪੈਸਾ ਆ ਰਿਹਾ ਤੇ ਕਿੱਥੇ ਜਾ ਰਿਹਾ।
ਹਾਂ, ਉਹਨੂੰ ਸਾਰਾ ਕੁਝ ਪਤਾ, ਪਰ ਮੇਰੇ ਕੋਲੋਂ ਕਦੀ ਵੀ ਉਹਨੇ ਪੈਸਿਆਂ ਦੀ ਮੰਗ ਨਹੀਂ ਕੀਤੀ। ਮੈਂ ਉਹਨੂੰ ਆਪਣੇ ਹਿਸਾਬ ਨਾਲ ਚਾਹੇ ਵੀਹ ਦੇਵਾਂ, ਚਾਹੇ ਤੀਹ ਦੇਵਾਂ, ਚਾਹੇ ਚਾਲੀ ਦੇਵਾਂ, ਉਹ ਆਪਦਾ ਗੁਜ਼ਾਰਾ ਕਰੀ ਜਾਂਦਾ।
ਲੈ ਗੁਜ਼ਾਰਾ ਛਿੱਕੂ ਕਰਦਾਗਾ, ਤੁਹਾਨੂੰ ਨਹੀਂ ਪਤਾ ਹੈਗਾ ਤਿੰਨ ਹਜ਼ਾਰ ਦਾ ਸਾਰਾ ਰਾਸ਼ਨ ਪੈਂਦਾ ਉਹਦੀ ਰਸੋਈ 'ਚ, ਪੰਜ ਕੁ ਹਜ਼ਾਰ ਉਹ ਗੱਡੀ ਦੀ ਕਿਸ਼ਤ 'ਚ ਪਾਉਂਦਾਗਾ, ਬਾਕੀ ਦੇ ਪੈਸੇ ਨਾ ਉਹ ਜੋੜੀ ਬੈਠਾਗਾ।
ਚੱਲ ਫਿਰ ਜੋੜੀ ਜਾਂਦੇ, ਚੰਗੀ ਗੱਲ ਆ। ਉਹ ਇੱਕ ਉਹਦਾ ਮੁੰਡਾ ਹੈਗਾ, ਪੜ੍ਹਾਈਆਂ ਦੇ ਖਰਚੇ ਥੋੜ੍ਹੇ ਆ, ਚੱਲ ਵਧੀਆ ਗੁਜ਼ਾਰਾ ਕਰਦਾ ਵਿਚਾਰਾ।
ਮੈਨੂੰ ਤਾਂ ਨਾ ਕਦੇ ਕਦੇ ਐਂ ਲੱਗਦਾ ਵੀ ਉਹਨੇ ਨਾ ਤੁਹਾਡੇ ਤੇ ਟੂਣਾ ਟਾਣਾ ਕਰਾਇਆਗਾ। ਸਾਰੀ ਦਿਹਾੜੀ ਭਰਾ ਭਰਾ ਕਰਦੇ ਰਹਿੰਦੇ ਹੋ, ਉਹਦੇ ਮੁੰਡੇ ਬਾਰੇ ਸੋਚੀ ਜਾਂਦੇ ਹੋ, ਆਪਣੇ ਵੀ ਤਾਂ ਕੁੜੀ ਹੈਗੀ ਆ, ਉਹਦੇ ਬਾਰੇ ਤਾਂ ਸੋਚ ਲਓ ਕੁਛ।
ਹੁਣ ਨਾ ਤੂੰ ਮੇਰੇ ਤੋਂ ਸੁਣ ਕੇ ਨਾ ਬਹਿ ਜੀ ਕੁਛ, ਫਿਰ ਤੇਰਾ ਮੂੰਹ ਐਡਾ ਕੁ ਹੋ ਜਾਂਦਾ, ਫਿਰ ਕਹਿੰਦੀ ਆ ਮੈਂ ਪੇਕੇ ਚੱਲੀ ਪੇਕੇ ਚੱਲੀ। ਜਦੋਂ ਪਵਨ ਕੋਈ ਚੀਜ਼ ਲੈ ਕੇ ਆਉਂਦਾ ਨਾ, ਆਪਦੇ ਮੁੰਡੇ ਵਾਸਤੇ ਤੇ ਮੇਰੀ ਕੁੜੀ ਵਾਸਤੇ ਬਰਾਬਰ ਲੈ ਕੇ ਆਉਂਦਾ। ਜਦੋਂ ਤੂੰ ਮਾਰਕੀਟ ਤੋਂ ਕੋਈ ਚੀਜ਼ ਲੈ ਕੇ ਆਉਂਦੀ ਆ, ਸਿਰਫ ਆਪਦੀ ਕੁੜੀ ਲਈ ਲੈ ਕੇ ਆਉਂਦੀ ਆ, ਉਹਦੇ ਮੁੰਡੇ ਵਾਸਤੇ ਨਹੀਂ। ਚਿੜਦੀ ਆ ਨਾ ਤੂੰ ਉਹ ਤੋਂ।
ਮੈਨੂੰ ਤਾਂ ਨਾ ਜੀ ਬਸ ਇੰਨਾ ਹੀ ਪਤਾ ਕਿ ਜਦੋਂ ਮੰਮੀ ਇੱਥੇ ਹੁੰਦੇ ਸੀ ਨਾ, ਘਰ ਦਾ ਮਾਹੌਲ ਬਹੁਤ ਸੋਹਣਾ ਸੀ। ਜਦੋਂ ਦਾ ਕਿਰਨ ਨੇ ਇਹ ਗਲਤ ਸਟੈਪ ਚੱਕਿਆ ਨਾ, ਮੰਮੀ ਦੁਖੀ ਹੋ ਕੇ ਘਰੋਂ ਗਏ ਨੇ, ਬਿਲਕੁਲ ਹੀ ਘਰ ਖਰਾਬ ਹੋਇਆ ਪਿਆ।
ਗੱਲ ਤਾਂ ਤੇਰੀ ਸਹੀ ਆ ਦੀਪੀ, ਜਦੋਂ ਮਾਤਾ ਇੱਥੇ ਸੀਗੀ ਨਾ, ਘਰ ਦਾ ਮਾਹੌਲ ਬਹੁਤ ਵਧੀਆ ਸੀ। ਜਦੋਂ ਦੀ ਮਾਤਾ ਗਈ ਹੋਈ ਆ, ਅੱਜ ਤੱਕ ਨਹੀਂ ਲੱਭੀ, ਚਾਰ ਸਾਲ ਹੋ ਗਏ।
ਹੁਣ ਮੇਰੀ ਗੱਲ ਸੁਣੋ, ਤੁਸੀਂ ਤੇ ਪਵਨ ਨੇ ਕਿਰਨ ਨਾਲ ਨਾ ਮਿਲਣਾ ਵਰਤਣਾ ਛੱਡਿਆ ਹੋਇਆ। ਹੁਣ ਮੈਨੂੰ ਇੱਥੇ ਦੱਸੋ ਕਿ ਮੈਂ ਭੜਕਾਇਆ ਤੁਹਾਨੂੰ?
ਅੱਜ ਜੇ ਅਸੀਂ ਦੋਨਾਂ ਭਰਾਵਾਂ ਨੇ ਆਪਣੀ ਭੈਣ ਨੂੰ ਬੁਲਾਉਣਾ ਛੱਡਿਆ ਹੋਇਆ, ਉਹਨਾਂ ਦੀ ਗਲਤੀ ਹੈ, ਤੁਹਾਡਾ ਦੋਨਾਂ ਦਾ ਕੋਈ ਕਸੂਰ ਨਹੀਂ।
ਮੈਂ ਨਾ ਇਹ ਨਹੀਂ ਚਾਹੁੰਦੀ ਕਿ ਤੁਸੀਂ ਭੈਣ ਵੀ ਛੱਡੀ ਆ ਤੇ ਭਰਾ ਵੀ ਛੱਡੋ, ਪਰ ਮੈਂ ਇਹ ਤੁਹਾਨੂੰ ਸਮਝਾਉਣੀ ਆ ਕਿ ਤੁਸੀਂ ਮੋਢੇ ਹੋ ਇਸ ਘਰ ਦੇ, ਥੋੜਾ ਜਿਹਾ ਨਾ ਸੰਭਲ ਕੇ ਚੱਲੋ।
ਗੱਲ ਸੁਣ, ਤਿੰਨ ਲੱਖ ਰੁਪਇਆ ਮਹੀਨਾ ਕਮਾਉਂਦਾ, ਸਿਰਫ ਵਿਚਾਰੇ ਨੂੰ ਤੀਹ ਹਜ਼ਾਰ ਰੁਪਇਆ ਦਿੰਦਾ। ਹੁਣ ਇੰਨਾ ਵੀ ਨਾ ਕਰਾਂ? ਤੂੰ ਕੀ ਚਾਹੁੰਦੀ ਆ ਉਹ ਹਿਸਾਬ ਕਿਤਾਬ ਕਰੇ, ਫਿਰ ਅੱਧੋ ਅੱਧ ਕਰੀਏ, ਫਿਰ ਆਪਾਂ ਘਾਟੇ 'ਚ ਆ ਜਾਣਾ।
ਜਿੱਦਾਂ ਮੈਂ ਉਹਨੂੰ ਪਿਆਰ ਨਾਲ ਕਹਿੰਦਾ, ਉਦਾਂ ਉਹ ਕਰੀ ਜਾਂਦਾ। ਜਿੱਦਾਂ ਮੈਂ ਉਹਦੀ ਜਨਾਨੀ ਨੂੰ ਪਿਆਰ ਨਾਲ ਕਹਿੰਦਾ, ਉਦਾਂ ਉਹ ਕਰੀ ਜਾਂਦੀ। ਤੂੰ ਐਵੇਂ ਵਿੱਚ ਚੌਧਰ ਬਣੀ ਜਾਂਦੀ ਹੈ। ਜਿੰਨਾ ਕੁ ਰੱਬ ਨੇ ਤੈਨੂੰ ਦਿਮਾਗ ਦਿੱਤਾ ਨਾ, ਉਨਾ ਕੁ ਵਰਤ। ਜਿਸ ਦਿਨ ਇਹ ਘਰ ਦਾ ਸਿਸਟਮ ਖਰਾਬ ਹੋ ਗਿਆ ਨਾ, ਮੈਂ ਤੈਨੂੰ ਨਹੀਂ ਛੱਡਣਾ।
ਆ ਬੰਨੇ ਹੱਥ। ਠੀਕ ਆ ਜੀ, ਠੀਕ ਆ, ਮੇਰਾ ਸਿਰ ਨਾ ਖਾਓ, ਆਪਣੀ ਰੋਟੀ ਖਾਓ ਤੇ ਜਾਓ।
ਪੈਨਸਲਾਂ ਘੱਟ ਲੱਗਦੀਆਂ ਨੇ, ਪੈਨ ਵੀ ਹੈਗਾ, ਠੀਕ ਹੈ, ਇਹ ਵੀ ਪੂਰਾ ਸਮਾਨ। ਓਕੇ, ਪੈਨਸਲਾਂ ਵੀ ਖਤਮ ਨੇ ਅਤੇ ਜੈਲ ਪੈਨ ਵੀ ਮੰਗਵਾਉਣ ਵਾਲੇ, ਠੀਕ ਹੈ, ਓਕੇ।
ਨਾ ਕਿੱਦਾਂ ਫਿਰ? ਤੂੰ ਤਾਂ ਹਿਸਾਬ ਕਿਤਾਬ 'ਚ ਹੀ ਵੜਿਆ ਪਿਆ।
ਮਾਤਾ ਤੁਸੀਂ, ਤੁਹਾਨੂੰ ਅੱਜ ਕਿਵੇਂ ਟਾਈਮ ਮਿਲ ਗਿਆ ਦੁਕਾਨ 'ਤੇ ਆਉਣ ਦਾ? ਆਓ ਬੈਠੋ।
ਕੋ ਘਰੇ ਆਪਣਾ ਮਾਂ ਪੁੱਤਾਂ ਦਾ ਮੇਲ ਹੀ ਨਹੀਂ ਹੁੰਦਾ। ਮੈਂ ਕਿਹਾ ਫਿਰ ਮੈਂ ਆਪਣੇ ਪੁੱਤ ਕੋਲ ਥੋੜੀ ਦੇਰ ਦੁਕਾਨ ਤੇ ਜਾ ਆਨੀ ਆ।
ਅੱਛਾ ਮਾਤਾ, ਮੈਂ ਵੀ ਅੱਜ ਜਲਦੀ ਆਉਣ ਲੱਗਿਆ ਸੀ ਘਰੇ, ਕਿਉਂਕਿ ਦੁਕਾਨ 'ਤੇ ਅੱਜ ਕੰਮ ਘੱਟ ਹੈ।
ਉਹ ਕੋਈ ਨਹੀਂ, ਉਹ ਕੰਮ ਕਾਰ 'ਚ ਵਾਧੇ ਘਾਟੇ ਤਾਂ ਚੱਲਦੇ ਹੀ ਰਹਿੰਦੇ ਆ, ਤੂੰ ਟੈਨਸ਼ਨ ਨਾ ਲਿਆ ਕਰ।
ਮਾਤਾ ਪਤਾ ਨਹੀਂ ਦਿਨੋਂ ਦਿਨ ਦੁਕਾਨ ਡਾਊਨ ਹੁੰਦੀ ਜਾਂਦੀ ਹੈ, ਮੈਨੂੰ ਲੱਗਦਾ ਗੂਗਲ ਦਿਖਾਉਣਾ ਪੈਣਾ।
ਉਹ ਵੈਸੇ ਨਾ ਤੂੰ ਗੁੱਸਾ ਨਾ ਕਰੀ, ਜਦੋਂ ਦੀ ਤੇਰੀ ਦੂਜੀ ਧੀ ਹੋਈ ਹੈ ਨਾ, ਉਦੋਂ ਦਾ ਨਾ ਤੇਰਾ ਕੰਮ ਡਾਊਨ ਹੀ ਜਾ ਰਿਹਾ ਆ। ਸਾਲ ਸਵਾ ਸਾਲ ਤੋਂ ਹੀ ਤੇਰਾ ਕੰਮ ਡਾਊਨ ਜਾ ਰਿਹਾ ਹੈ ਤੇ ਰਹਿਮਤ ਵੀ ਤਾਂ ਸਵਾ ਸਾਲ ਦੀ ਹੋਈ ਹੈ। ਹੁਣ ਤੂੰ ਆਪੇ ਹੀ ਹਿਸਾਬ ਲਾ ਲਾ।
ਮਾਤਾ ਕਿਤੇ ਨਾ ਕਿਤੇ ਗੱਲ ਮੈਨੂੰ ਤੁਹਾਡੀ ਸਹੀ ਲੱਗਦੀ ਪਈ ਹੈ।
ਆ ਤੂੰ ਪਤਾ ਨਹੀਂ ਕਿੱਥੋਂ ਪੁੱਠੇ ਪੈਰਾਂ ਵਾਲੀ ਲਿਆਏ ਆ। ਜਦੋਂ ਮੈਂ ਤੇਰਾ ਵਧੀਆ ਘਰ ਰਿਸ਼ਤਾ ਕਰਾਂਦੀ ਸੀ, ਉਦੋਂ ਤੇ ਮੈਨੂੰ ਟੁੱਟ ਟੁੱਟ ਪੈਂਦਾ ਸੀਗਾ।
ਮਾਤਾ ਛੇ ਸਾਲ ਪੁਰਾਣੀਆਂ ਗੱਲਾਂ ਨਾ ਛੇੜੋ, ਇਹਦੇ ਵਿੱਚ ਮੈਨੂੰ ਲੱਗਦਾ ਕਿਰਨ ਦੀ ਕੋਈ ਗਲਤੀ ਨਹੀਂ ਹੈਗੀ।
ਆ ਬੰਦੇ ਦੇ ਨਾ ਮੁਕੱਦਰ ਹੀ ਹੁੰਦੇ ਆ। ਜਿਹੜੀ ਆਪਣੇ ਸਾਰੇ ਪਰਿਵਾਰ ਨੂੰ ਪਿੱਛੇ ਛੱਡ ਕੇ ਆ ਗਈ ਤੇ ਉਹਦੀ ਫਿਰ ਕਿਸਮਤ ਮਾੜੀ ਓ ਹੋਣੀ ਸੀ।
ਮਾਤਾ ਜੇ ਕਿਰਨ ਆਪਣਾ ਪਰਿਵਾਰ ਛੱਡ ਕੇ ਆਈ ਹੈ ਨਾ, ਤਾਂ ਉਹ ਮੇਰੇ ਲਈ ਛੱਡ ਕੇ ਆਈ ਹੈ।
ਆ ਤੂੰ ਮੇਰਾ ਦੁੱਖ ਨਾ ਸਮਝ ਨਹੀਂ ਸਕਦਾ। ਮੈਂ ਤਾਂ ਇਹ ਚਾਹੁੰਦੀ ਸੀ ਵੀ ਦੋਨੋਂ ਨੂੰਹਾਂ ਦੇ ਇੱਕ ਇੱਕ ਮੁੰਡਾ ਹੋ ਜਾਂਦਾ ਤੇ ਮੇਰੇ ਪੁੱਤਾਂ ਨੂੰ ਵੀ ਉਹਨਾਂ ਦਾ ਫਿਰ ਸਹਾਰਾ ਹੋ ਜਾਂਦਾ।
ਮਾਤਾ ਜੇ ਮੁੰਡਾ ਨਹੀਂ ਹੋਇਆ ਨਾ, ਤਾਂ ਮੈਂ ਕਿਰਨ ਨੂੰ ਛੱਡ ਵੀ ਨਹੀਂ ਨਾ ਸਕਦਾ। ਅਗਲੀ ਮੇਰੇ ਕਰਕੇ ਸਾਰਾ ਪਰਿਵਾਰ ਛੱਡ ਕੇ ਆਈ ਹੈ।
ਆਹੋ, ਉਹ ਸਾਰਾ ਦਿਨ ਇੱਥੇ ਲੱਲੜੀਆਂ ਕੱਢਦੀ ਫਿਰਦੀ ਆ ਤੇ ਬੱਚੇ ਉਹ ਨਾਨਕੇ ਵੀ ਨਹੀਂ ਜਾ ਸਕਦੇ।
ਮਾਤਾ ਕਿਰਨ ਦੇ ਭਰਾਵਾਂ ਨੂੰ ਕਿਰਨ ਨਾਲ ਗੁੱਸਾ ਹੈ, ਉਹ ਜਦੋਂ ਗੁੱਸਾ ਉਹਨਾਂ ਦਾ ਠੰਡਾ ਹੋ ਗਿਆ ਤਾਂ ਬੱਚੇ ਆਪੇ ਨਾਨਕੇ ਚੱਲ ਜਾਣਗੇ।
ਉਹ ਚੱਲ ਛੱਡ, ਜਿਹੜੇ ਕੰਮ ਵਾਸਤੇ ਮੈਂ ਆਈ ਸੀ ਨਾ ਤੂੰ ਉਹ ਸੁਣ। ਇੱਕ ਨਾ ਉਹਨੂੰ ਇੱਥੇ ਘੰਟਾ ਘੰਟਾ ਬਿਠਾ ਕੇ ਨਾ ਰੱਖ ਛੱਡਿਆ ਕਰ, ਤੇ ਦੂਜਾ ਉਹਨੂੰ ਕਹਿ ਮੇਰੇ ਅੱਗੇ ਨਾ ਜ਼ਬਾਨ ਨਾ ਲੜਾਇਆ ਕਰ। ਅੱਜ ਸਵੇਰੇ ਹੀ ਮੇਰੇ ਨਾਲ ਬਹਿਸਣ ਲੱਗੀ ਹੋਈ ਸੀ।
ਚਲੋ ਮਾਤਾ, ਕੋਈ ਗੱਲ ਨਹੀਂ, ਮੈਂ ਰਾਤੀ ਘਰੇ ਆਉਣਾ ਤੇ ਮੈਂ ਕਹਿ ਦੂੰਗਾ। ਹੋਰ ਕੁਝ ਦੱਸੋ।
ਆ ਲਵਪ੍ਰੀਤ ਨੂੰ ਦੇਖ, ਘਰ ਦੇ ਕੱਪੜੇ ਵੀ ਧੋਂਦੀ ਆ, ਭਾਂਡੇ ਵੀ ਧੋਂਦੀ ਆ, ਘਰ ਵਾਲੇ ਨੂੰ ਟਾਈਮ ਨਾਲ ਰੋਟੀ ਪਕਾ ਕੇ ਦਿੰਦੀ ਆ, ਤੇ ਮੈਨੂੰ ਵੀ ਟਾਈਮ ਸਿਰ ਹੀ ਰੋਟੀ ਦਿੰਦੀ ਆ, ਤੇ ਇਹ ਚਾਰ ਰੋਟੀਆਂ ਬਣਾ ਕੇ ਤੇਰਾ ਟਿਫਨ ਪੈਕ ਕਰਕੇ ਤੇ ਇੱਥੇ ਨੂੰ ਤੁਰ ਆਉਂਦੀ ਆ ਤੇਰੇ ਕੋਲ।
ਮਾਤਾ, ਮੈਂ ਜਿੰਨੀ ਵਾਰ ਘਰ ਹੋਣਾ, ਕਿਰਨ ਮੇਰੇ ਸਾਹਮਣੇ ਕੰਮ ਤੇ ਲੱਗੀ ਤਾਂ ਰਹਿੰਦੀ ਆ।
ਉਹ ਜਦੋਂ ਤੂੰ ਘਰੇ ਹੁੰਨਾ ਨਾ ਤਾਂ ਤੇਰੇ ਡਰ ਤੋਂ ਹੀ ਘਰੇ ਕੰਮ ਕਰਦੀ ਆ। ਹੁਣ ਜਾ ਕੇ ਘਰ ਛਾਪਾ ਮਾਰ ਕੇ ਦੇਖ ਲੈ, ਧੀ ਨਾਲ ਨਾ ਆਰਾਮ ਨਾਲ ਸੁੱਤੀ ਪਈ ਹੋਣੀ ਆ।
ਉਹ ਤਾਂ ਮਾਤਾ ਪਤਾ ਕੀ ਆ, ਰਹਿਮਤ ਹੀ ਆਪਣੀ ਛੋਟੀ ਆ ਨਾ, ਉਹਨੂੰ ਨੀਂਦ ਹੀ ਮਾਂ ਨਾਲ ਆਉਂਦੀ ਆ।
ਉਹ ਵੈਸੇ ਨਾ ਆਪਣੇ ਘਰ ਦਾ ਇੰਨਾ ਕੰਮ ਹੈ ਨਹੀਂ। ਜਦੋਂ ਤੁਸੀਂ ਦੋਨੋਂ ਛੋਟੇ ਹੁੰਦੇ ਸੀ ਨਾ ਤੇ ਮੈਂ ਵੀ ਤੁਹਾਨੂੰ ਪਾਲਿਆ ਹੀ ਆ, ਨਾਲੇ ਮੈਂ ਸਾਰਾ ਘਰ ਦਾ ਕੰਮ ਵੀ ਸਾਂਭਦੀ ਸੀ।
ਮਾਤਾ, ਤੁਸੀਂ ਇੱਥੇ ਕੋਈ ਜ਼ਰੂਰੀ ਕੰਮ ਆਏ ਹੋ ਕਿ ਮੇਰੀ ਜਨਾਨੀ ਦੇ ਲਾਂਭੇ ਦੇਣੀ ਆਏ ਹੋ?
ਉਹ ਮੈਨੂੰ ਪਤਾ ਚਾਹੇ ਤੂੰ ਕਿਰਨ ਦੀ ਸਾਈਡ ਲੈ ਰਿਹਾ, ਪਰ ਅੰਦਰੋਂ ਤੂੰ ਵੀ ਦੁਖੀ ਆ ਦੋ ਧੀਆਂ ਕਰਕੇ। ਆ ਜੇ ਤੂੰ ਮਾਂ ਨਾਲ ਢਿੱਡ ਫੋਲ ਲਵੇ ਤਾਂ ਕੀ ਹੋ ਜਾਊਗਾ? ਆ ਜਿਹੜਾ ਤੇਰਾ ਉਤਰਿਆ ਹੋਇਆ ਮੂੰਹ ਹੈ ਨਾ, ਇਹ ਮੈਨੂੰ ਸਭ ਕੁਝ ਦੱਸਦਾ ਆ। ਤੇਰੇ ਕਰਕੇ ਮੈਂ ਇਹਨੂੰ ਬਰਦਾਸ਼ਤ ਕਰਦੀ ਆ, ਨਹੀਂ ਤਾਂ ਮੈਂ ਤਾਂ ਇਹਨੂੰ ਇੱਕ ਮਿੰਟ ਨਾ ਇੱਥੇ ਰੁਕਣ ਦੇਵਾਂ ਇਸ ਘਰ 'ਚ।
ਮਾਤਾ, ਚੱਲ ਬੱਸ ਕਰ, ਮੈਂ ਤੇਰੇ ਸਾਹਮਣੇ ਆ ਕੇ ਘਰੇ ਦਬਕਾ ਮਾਰ ਦੂੰਗਾ ਵੀ ਘਰ ਦਾ ਕੰਮ ਕਰ ਲਿਆ ਕਰ।
ਉਹ ਮੈਨੂੰ ਤਾਂ ਇੰਨਾ ਪਤਾ, ਜੇ ਬੁਢਾਪੇ ਸਮੇਂ ਮੈਨੂੰ ਕੋਈ ਵਧੀਆ ਰੋਟੀ ਦੇ ਸਕਦਾ ਨਾ ਤਾਂ ਉਹ ਮੇਰੇ ਛੋਟੇ ਨੂੰਹ ਤੇ ਪੁੱਤ ਆ। ਤੇਰੇ ਕੋਲੋਂ ਤਾਂ ਮੈਨੂੰ ਕੋਈ ਉਮੀਦ ਨਹੀਂ।
ਮਾਤਾ, ਤੁਸੀਂ ਵੱਡੇ ਹੋ, ਕੁਝ ਵੀ ਕਹਿ ਸਕਦੇ ਹੋ, ਮੈਂ ਤੁਹਾਡੇ ਅੱਗੇ ਬੋਲਦਾ ਚੰਗਾ ਨਹੀਂ ਲੱਗਦਾ।
ਚੱਲ ਠੀਕ ਹੈ, ਮੈਂ ਚੱਲਦੀ ਆ। ਆਪਣੀ ਘਰਵਾਲੀ ਨੂੰ ਨਾ ਚੰਗੀ ਤਰ੍ਹਾਂ ਸਮਝਾ ਦੀ, ਨਹੀਂ ਫਿਰ ਨਾ ਮੈਂ ਬਹੁਤਾ ਦੇਰ ਬਰਦਾਸ਼ਤ ਨਹੀਂ ਕਰਨਾ ਉਹਨੂੰ।
ਮੰਮੀ, ਇੱਕ ਮਿੰਟ ਗੱਲ ਸੁਣੋ।
ਹਾਂ ਦੱਸ।
ਮਾਤਾ, ਮੈਂ ਮੰਨਦਾ ਮੇਰੇ ਮੁੰਡਾ ਨਹੀਂ ਹੈਗਾ, ਏਕਮ ਵੀ ਤਾਂ ਮੇਰੇ ਬੱਚਿਆਂ ਵਰਗੀ ਹੈ ਨਾ, ਫਿਰ ਤੁਸੀਂ ਬੱਚਿਆਂ 'ਚ ਇੰਨਾ ਫਰਕ ਕਿਉਂ ਕਰਦੇ ਹੋ?
ਜਿਵੇਂ ਤੁਸੀਂ ਬੁਢਾਪੇ 'ਚ ਦੋਨੋਂ ਮੈਨੂੰ ਪੁੱਛਦੇ ਆ ਨਾ, ਮੈਂ ਵੀ ਇਹੀ ਚਾਹੁੰਦੀ ਆ ਵੀ ਤੁਹਾਡਾ ਪੁੱਤ ਵੀ ਨਾ ਤੁਹਾਨੂੰ ਬੁਢਾਪੇ 'ਚ ਪੁੱਛੇ। ਇਸੇ ਗੱਲੋਂ ਮੈਂ ਪੁੱਤ ਨੂੰ ਪਿੱਟਦੀ ਆ। ਮਨਪ੍ਰੀਤ ਨੂੰ ਤਾਂ ਏਕਮ ਰੋਟੀ ਖਵਾ ਦੂਗਾ ਤੇ ਤੈਨੂੰ ਕੌਣ ਖਵਾਊਗਾ ਬੁਢਾਪੇ 'ਚ ਰੋਟੀ? ਨਾ ਧੀਆਂ ਤਾਂ ਬਗਾਨੀ ਅਮਾਨਤ ਹੁੰਦੀਆਂ, ਇਹਨਾਂ ਨੇ ਤਾਂ ਆਪਣੇ ਸਹੁਰੇ ਚਲ ਜਾਣਾ ਤੇ ਤੈਨੂੰ ਬੁਢਾਪੇ 'ਚ ਕੌਣ ਪੁੱਛੂ? ਇਸੇ ਮਾਰੇ ਮੈਂ ਪਿੱਟਦੀ ਸੀ।
ਇੱਕ ਦਿਲ ਕਰਦਾ ਪਵਨ ਨੂੰ ਫੋਨ ਕਰਾਂ ਜਾਂ ਰਮਨ ਵੀਰੇ ਨੂੰ ਫੋਨ ਕਰਾਂ। ਨਾ ਮੇਰਾ ਸਹੁਰਾ ਪਰਿਵਾਰ ਮੇਰੇ ਨਾਲ ਖੜ੍ਹਾ, ਨਾ ਹੀ ਮੇਰਾ ਪੇਕਾ। ਫਿਰ ਮੈਂ ਸੋਚਦੀ ਹਾਂ ਕਿ ਮੈਂ ਆਪਣੀਆਂ ਭਾਬੀਆਂ ਨੂੰ ਫੋਨ ਕਰਾਂ, ਉਹ ਤਾਂ ਮੇਰੀ ਵੈਸੇ ਨਹੀਂ ਬਾਤ ਪੁੱਛਦੀਆਂ।
ਪੇਕਾ ਵੀ ਨਾ ਆਪਣੀਆਂ ਉਹਨਾਂ ਧੀਆਂ ਨਾਲ ਖੜਦਾ ਵਾ ਜਿਨ੍ਹਾਂ ਨੇ ਕੰਮ ਚੱਜ ਦੇ ਕੀਤੇ ਹੋਣ, ਤੇ ਤੈਨੂੰ ਆਪਣੇ ਕੰਮ ਪਤਾ ਹੀ ਆ।
ਲਵਪ੍ਰੀਤ, ਪਲੀਜ਼, ਮੇਰਾ ਬਿਲਕੁਲ ਮਨ ਨਹੀਂ ਹੈਗਾ ਤੇਰੇ ਨਾਲ ਬਹਿਸ ਕਰਨ ਦਾ। ਪਲੀਜ਼ ਕੁਛ ਟਾਈਮ ਲਈ ਮੈਨੂੰ ਇਕੱਲੀ ਛੱਡ ਦੇ।
ਆਹੋ ਬਸ ਠੀਕ ਆ, ਜਦੋਂ ਜਵਾਕ ਉੱਠਿਆ ਉਦੋਂ ਉਹਨੂੰ ਗੋਦੀ ਚੱਕ ਲਓ ਤੇ ਜਦੋਂ ਸੁੱਤਾ ਉਦੋਂ ਮੈਨੂੰ ਕੱਲਿਆਂ ਛੱਡ ਦੋ।
ਇਸ ਟਾਈਮ ਤੂੰ ਜੋ ਬੋਲਣਾ ਬੋਲ ਲੈ, ਜੋ ਮੈਂ ਫੀਲ ਕਰ ਰਹੀ ਨਾ ਆਪਣੇ ਪੇਕਿਆਂ ਨੂੰ ਲੈ ਕੇ, ਉਹ ਮੈਨੂੰ ਹੀ ਪਤਾ।
ਤੇ ਤੂੰ ਕਿਹੜਾ ਪੇਕਿਆਂ ਨਾਲ ਚੱਜ ਦੀ ਕੀਤੀ ਆ, ਤਾਂਹੀਓ ਤੇ ਅਗਲੇ ਨੇ ਲਾਹ ਕੇ ਤੈਨੂੰ ਪਰਾਂ ਸੁੱਟਿਆ। ਜਿਹੜੀ ਧੀ ਆਪਣੀ ਮਾਂ ਹੀ ਖਾ ਗਈ ਤੇ ਉਹਨੇ ਅੱਗੇ ਕੀ ਕਰਨਾ?
ਲਵਪ੍ਰੀਤ, ਮੇਰਾ ਪੇਕਾ, ਮੇਰੀ ਮਾਂ, ਮੇਰੇ ਭਰਾ, ਮੇਰੀ ਭਰਜਾਈ, ਤੂੰ ਕੌਣ ਹੁੰਨੀ ਹੈ ਬੋਲਣ ਵਾਲੀ?
ਬਸ ਬਸ, ਤੂੰ ਤਾਂ ਬਾਹਲਾ ਹੀ ਗੁੱਸਾ ਦਿਖਾਉਣ ਲੱਗ ਗਈ।
ਸਹੁਰਿਓ ਇਹ ਟੈਗ ਲੱਗਿਆ ਹੋਇਆ ਕਿ ਦੋ ਧੀਆਂ ਨੇ, ਤੇ ਪੇਕਿਓ ਇਹ ਟੈਗ ਲੱਗਿਆ ਕਿ ਮਾਂ ਖਾ ਗਈ। ਤੂੰ ਦੱਸ, ਮੈਂ ਮਰ ਜਾਵਾਂ? ਤੂੰ ਇਹ ਦਰਦ ਕਦੇ ਨਹੀਂ ਸਮਝ ਸਕਦੀ, ਕਿਉਂਕਿ ਤੇਰਾ ਸਹੁਰਾ ਪਰਿਵਾਰ ਵੀ ਚੱਜਦਾ ਤੇ ਪੇਕਾ ਵੀ। ਤੇਰੀ ਰੱਬ ਨੇ ਨੇੜੇ ਹੋ ਕੇ ਸੁਣੀ ਹੈ ਜੋ।
ਤਾਂ ਹੀ ਤਾਂ ਤੂੰ ਸਰਦੀ ਏ।
ਠੀਕ ਹੈ ਭੈਣੇ, ਜੇ ਮੈਂ ਸੜਦੀ ਹੈ ਨਾ, ਤੂੰ ਮੇਰਾ ਸਿਰ ਨਾ ਖਾ, ਤੂੰ ਜਾ ਆਪਣਾ।
ਚੁੱਪ ਕਰ ਜਾ ਨੀ, ਚੁੱਪ ਕਰ ਜਾ।
ਕੋਈ ਨੀ ਬਣਾਉਂਦੇ ਆ ਰੀਲਾਂ ਬਣਾ ਰਹੀ ਆਪਾਂ। ਹੈਂ, ਬਣਾਉਂਦੇ ਆ ਦੋ ਚਾਰ।
ਤੂੰ ਚੁੱਪ ਕਰਦੀ ਨੀ? ਚੁੱਪ ਕਰ ਜਾ।
ਕੀ ਹੋਇਆ ਮੰਮੀ, ਕਿਉਂ ਰੋਈ ਜਾਂਦੀ ਏ?
ਆ ਕੱਚੀ ਨੀਂਦ ਉੱਠ ਖੜੀ ਆ, ਕਿੱਥੇ ਇਹਦੀ ਮਾਂ?
ਏ ਮਹਾਰਾਣੀ, ਥੱਲੇ ਆ, ਤੇਰੀ ਧੀ ਰੋਈ ਜਾਂਦੀ ਆ।
ਚੁੱਪ ਕਰ ਨੀ, ਜਦੋਂ ਇਹਨੂੰ ਸਵਾਨੀ ਹੋਣੀ ਨਾ, ਇਹਦੇ ਕੋਲ ਵੀ ਬੈਠਿਆ ਕਰ।